ਕੀਤਾ ਸੀ ਕਿ ਸੁਖਮਨੀ ਸਾਹਿਬ ਦੀ ਬਾਣੀ ਤਨ ਦੇ ਰੋਗਾਂ ਨੂੰ ਵੀ ਰਾਜੀ ਕਰਦੀ ਹੈ ਕਿ ਮਨ ਦੇ ਹੀ? ਤੇ ਭਾਈ ਵੀਰ ਸਿੰਘ ਕਹਿੰਦੇ ਸੁਣਾ ਸ਼ੁਰੂ ਤੋਂ। ਜਦੋਂ ਇੱਥੇ ਆਇਆ, ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ਼ ਤਨ। ਕਹਿਣ ਲੱਗੇ ਸੁਖਮਨੀ ਸਾਹਿਬ ਦੇ ਸ਼ੁਰੂ ਵਿੱਚ ਹੀ ਗੁਰੂ ਅਰਜਨ ਦੇਵ ਜੀ ਨੇ ਕਹਿ ਦਿੱਤਾ, ਇਹ ਤਨ ਦੇ ਕਲੇਸ਼ ਵੀ ਦੂਰ ਕਰਦੀ ਏ। ਏਡੀ ਵੱਡੀ ਇਤਿਹਾਸਕ ਸਾਖੀ ਇਹਦੇ ਨਾਲ ਜੁੜੀ ਏ। ਜਹਾਂਗੀਰ ਦਾ ਬੜਾ ਇਤਬਾਰੀ ਅਹਿਲਕਾਰ, ਇਤਬਾਰੀ ਬੰਦੇ ਹੁੰਦੇ ਹੈ ਕਈ ਬਾਦਸ਼ਾਹਾਂ ਦੇ, ਵਜ਼ੀਰ ਖਾਂ। ਕਰਮਾਂ ਦੀ ਗਤੀ ਜ਼ਲੋਦਰ ਦਾ ਰੋਗ ਹੋ ਗਿਆ, ਪੇਟ 'ਚ ਪਾਣੀ ਭਰ ਜਾਣਾ ਤੇ ਬੜੀ ਪੀੜਾ ਰਹਿੰਦੀ ਹੈ। ਰੋਜ਼ ਅਰਦਾਸਾਂ ਕਰਦਾ, ਕੋਈ ਵਿਧ ਬਣਾ ਪਰਮੇਸ਼ਰ, ਕੋਈ ਵਿਧ ਬਣਾ, ਜਲੋਦਰ ਦੇ ਰੋਗ ਤੋਂ ਬੜਾ ਦੁਖੀ ਆ, ਪੈਸੇ ਦੀ ਕਮੀ ਨਹੀਂ, ਜਹਾਂਗੀਰ ਦਾ ਇਤਬਾਰੀ ਅਹਿਲਕਾਰ ਆ, ਪਰ ਇਹ ਤਨ ਦਾ ਰੋਗ ਐਸਾ ਲੱਗਾ ਹੈ, ਬੜੀ ਪੀੜਾ ਹੈ। ਪਰਮੇਸ਼ਰ ਨੇ ਵਿਧ ਬਣਾਈ। ਅਰਦਾਸ ਕਰਿਆ ਕਰੋ, ਉਹਦੀ ਵਿਧ ਬੜੀ ਤਕੜੀ ਜੇ। ਆਖੋ ਸਤਨਾਮ। ਬੜੀ ਤਕੜੀ ਵਿਧ ਜੇ ਉਹਦੀ। ਦਾਸ ਨੇ ਤੇ ਆਪਣੀ ਜ਼ਿੰਦਗੀ 'ਚ ਤੱਤ ਕੱਢਿਆ, ਉਹ ਸਭ ਕੁਝ ਹੀ ਕਰ ਸਕਦਾ ਹੈ, ਸਭ ਕੁਝ ਹੀ। ਬਸ ਉਹਦੀ ਬਣ ਜਾਈਏ, ਉਹ ਵਿਧ ਬਣਾਵੇ ਤੇ ਬੰਦਾ ਵੀ ਹੈਰਾਨ ਹੋ ਜਾਂਦਾ, ਇਹ ਮੈਂ ਸੋਚਿਆ ਹੀ ਨਹੀਂ ਸੀ ਇੰਜ ਹੋ ਜਾਏਗਾ। ਬੜੀਆਂ ਮਿਸਾਲਾਂ, ਸਮਾਂ ਲੱਗ ਜਾਏਗਾ। ਕੋਈ ਜੋਦੜੀ ਕੀਤੀ, ਵੇਖੋ ਬਿੱਧ ਕੀ ਬਣੀ। ਇਹ ਸਿੱਖ ਦਾ ਨਾਂ ਆਇਆ ਭਾਈ ਭਾਗੂ, ਜਿਹੜਾ ਵਜ਼ੀਰ ਖਾਨ ਦੀ ਹਵੇਲੀ ਅੱਗੋਂ ਲੰਘਦਾ ਰੋਜ਼ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਉੱਚੀ ਕਰਦੇ ਹੋਏ। ਵੱਡੀਆਂ ਹਵੇਲੀਆਂ ਹੁੰਦੀਆਂ ਸੀ। ਸਿੱਖ ਨੇ ਬਾਣੀ ਬੋਲਦੇ ਲੰਘਣਾ ਤੇ 1 ਮਿੰਟ ਪਹਿਲੇ ਆਵਾਜ਼ ਆਣੀ ਸ਼ੁਰੂ ਹੋ ਜਾਣੀ, 1-1.5 ਮਿੰਟ ਆਂਦੀ ਰਹਿਣੀ ਤੇ ਹਵੇਲੀ ਟੱਪ ਜਾਣੀ ਤੇ ਤਾਂ ਵੀ 1 ਮਿੰਟ ਦੂਰ ਜਾਣ ਤੱਕ ਉਹ ਆਵਾਜ਼ ਕੰਨਾਂ 'ਚ ਆਂਦੀ ਰਹਿਣੀ। 2, 4, 5 ਦਿਨ ਤੇ ਇਹਨੇ ਨਾ ਨੋਟ ਕੀਤਾ, ਪਰ ਮੁੜ ਕੇ ਨੋਟ ਕੀਤਾ ਵਜ਼ੀਰ ਖਾਨ ਨੇ ਕਿ ਕੋਈ ਸਿੱਖ ਹੈ ਕੁਝ ਬੋਲਦਿਆਂ ਲੰਘਦਾ, ਉਹ ਆਵਾਜ਼ ਜਦੋਂ ਮੇਰੇ ਕੰਨਾਂ 'ਚ ਪੈਂਦੀ ਹੈ ਤੇ ਉਦੋਂ ਮੇਰੀ ਪੀੜਾ ਖਤਮ ਹੋ ਜਾਂਦੀ ਹੈ।
ਇੱਕ ਦਿਨ ਹਿੰਮਤ ਕੀਤੀ, ਹਿੰਮਤ ਕੀਤੀ, ਉਸ ਸਿੱਖ ਨੂੰ ਆਵਾਜ਼ ਮਾਰ ਕੇ ਅੰਦਰ ਬੁਲਾਇਆ, ਸਿੱਖਾ ਤੂੰ ਕੀ ਪੜ੍ਹਦਾ? ਜੋ ਤੂੰ ਪੜ੍ਹਦਾ ਇਹ ਆਵਾਜ਼ ਜਦੋਂ ਮੇਰੇ ਕੰਨਾਂ 'ਚ ਪੈਂਦੀ ਹੈ ਤੇ ਮੇਰੀ ਪੀੜਾ ਜਿਹੜੀ ਹੈ ਉਹ ਹਟ ਜਾਂਦੀ ਹੈ, ਪਰ ਜਦੋਂ ਆਵਾਜ਼ ਆਣੀ ਬੰਦ ਹੋ ਜਾਂਦੀ ਫਿਰ ਪੀੜਾ ਸ਼ੁਰੂ ਹੋ ਜਾਂਦੀ। ਤੇ ਮੁਸਲਮਾਨ ਧਰਮ 'ਚ ਕਲਾਮਾਂ ਕਹਿੰਦੇ ਨੇ, ਸਿੱਖਾਂ ਕਿਹੜੀਆਂ ਕਲਾਮਾਂ ਪੜ੍ਹਦਾ? ਭਾਈ ਭਾਗੂ ਕਹਿਣ ਲੱਗਾ, ਇਹ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਸ੍ਰੀ ਸੁਖਮਨੀ ਸਾਹਿਬ ਹੈ। ਸਿੱਖਾਂ ਮੇਰੇ ਤੇ ਤਰਸ ਕਰ, ਜੇ ਇੱਕ ਪਾਠ ਇਹ ਸੁਖਮਨੀ ਸਾਹਿਬ ਦਾ 40 ਦਿਨ ਲਈ ਮੈਨੂੰ ਰੋਜ਼ ਘਰ ਆ ਕੇ ਸੁਣਾਇਆ ਕਰੇ। ਆਖੋ ਸਤਨਾਮ। ਪੁਰਾਣਾ ਸਮਾਂ ਸੀ, ਸਮਾਂ ਵੀ ਲੋਕ ਕੱਢ ਲੈਂਦੇ ਸੀ, ਅੱਜ ਕੱਲ੍ਹ ਤਾਂ ਸਮਾਂ ਹੀ ਨਹੀਂ ਕਿਸੇ। ਉਹ ਸਿੱਖ ਨੇ, ਵਜ਼ੀਰ ਖਾਨ ਨੇ ਵੀ ਚਾਦਰ ਵਿਛਾ ਕੇ ਬਹਿ ਜਾਣਾ, ਸਿੱਖ ਦਾ ਵੀ ਆਸਣ ਲਾਣਾ ਤੇ ਪੂਰੀ ਤਿਆਰੀ ਕਰਨੀ, ਮੈਂ ਬਾਣੀ ਸੁਣਨ ਲੱਗਾ। 40 ਦਿਨ ਸੁਖਮਨੀ ਸਾਹਿਬ ਦਾ ਪਾਠ ਚਿੱਤ ਲਾ ਕੇ ਸੁਣਿਆ ਹੈ, 80% ਜਲੋਦਰ ਦਾ ਰੋਗ ਰਾਜੀ ਹੋ ਗਿਆ। ਗੱਲ ਵਿਸ਼ਵਾਸ ਦੀ। ਆ ਤੁਹਾਡੇ ਅੰਮ੍ਰਿਤਸਰ ਦੇ 6 ਸਰੀਰ ਸੀ ਹੇਮਕੁੰਟ ਸਾਹਿਬ। ਹੇਮਕੁੰਟ ਸਾਹਿਬ ਗਏ ਨੇ ਦਰਸ਼ਨਾਂ ਨੂੰ, ਤੇ ਇੱਥੋਂ ਚੱਲੀਏ ਤੇ ਪਹਿਲੇ ਰਿਸ਼ੀਕੇਸ਼ ਥੋੜਾ ਠਹਿਰਾਏ। ਇਹ 2-3 ਸਾਲਾਂ ਦੀ ਗੱਲ ਹੈ। ਉਹਨਾਂ ਛੇਆਂ ਚੋਂ ਰਿਸ਼ੀਕੇਸ਼ ਇੱਕ ਨੂੰ ਪੱਥਰੀ ਦਾ ਦਰਦ ਛਿੜ ਪਿਆ। ਪੱਥਰੀ ਦਾ ਇੱਕਦਮ ਛਿੜਦਾ, ਪਤਾ ਹੀ ਨਹੀਂ ਕਿਹੜੇ ਵੇਲੇ। ਕਿਸੇ ਦੇ ਹੋਰ ਕੋਈ ਗੱਲ ਦਿਮਾਗ 'ਚ ਨਹੀਂ ਆਈ, ਟੀਕਾ ਵੀ ਲਵਾਇਆ, ਦਵਾਈ ਵੀ ਦਿੱਤੀ, ਥੋੜਾ ਜਿਹਾ ਠਹਿਰਾਅ ਹੋਇਆ ਤੇ ਤੁਰ ਪਏ ਗੋਬਿੰਦ ਘਾਟ। ਉਹਨਾਂ ਦੱਸਿਆ ਕਿ ਸਾਰਾ ਰਾਹ ਜਿਹਨੂੰ ਦਰਦ ਛਿੜਿਆ ਨਾ, ਉਲਟੀਆਂ ਕਰਦਾ ਗਿਆ ਸਾਰਾ ਰਾਹ। ਉੱਥੋਂ ਫਿਰ ਜੋ ਕੋਈ ਦਵਾਈ ਪਈ ਸੀ ਹੋਰ ਕਰ ਕਰਾ ਕੇ ਫਿਰ ਸਾਧਨ ਬਣਾਇਆ। ਗੋਬਿੰਦ ਘਾਟ ਤੋਂ ਗੋਬਿੰਦ ਧਾਮ ਬੜੀ ਔਖੇ ਪਹੁੰਚੇ, ਉਲਟੀਆਂ, ਤਬੀਅਤ ਖਰਾਬ।
ਉਹਨਾਂ ਦੇ ਮਨ 'ਚ ਬਾਰ-ਬਾਰ ਫੁਰਨਾ ਬਣੇ, ਬਾਰ-ਬਾਰ ਵੀ ਆਏ ਤੇ ਯਾਤਰਾਵਾਂ ਇੱਕ ਗੁਰੂ ਕਲਗੀਆਂ ਵਾਲੇ ਦੇ ਦਰ ਦੀ ਆਨੰਦ ਨਾਲ, ਪਰ ਇੱਕ ਬੰਦੇ ਦੇ ਢਿੱਲੇ ਹੋਣ ਨਾਲ ਸਾਰਿਆਂ ਦੀ ਯਾਤਰਾ ਅਪਸੈਟ ਹੋ ਗਈ ਹੈ। ਲਿਆ ਰਹੇ ਆ ਧੱਕੇ ਨਾਲ ਦਵਾਈਆਂ ਦੇ ਕੇ, ਪਰ ਫਿਰ ਵੀ ਰਾਹ ਉਲਟੀਆਂ ਦੂਜਾ ਉਹਨਾਂ ਦਾ ਸਾਰੇ ਬੰਦੇ ਫਿਰ ਨਾਲ ਅਪਸੈਟ ਹੁੰਦੇ ਨੇ। ਗੋਬਿੰਦ ਧਾਮ ਪਹੁੰਚ ਕੇ ਇੱਕ ਦੇ ਦਿਮਾਗ 'ਚ ਆਇਆ ਕਿ ਰੋਜ਼ ਕੀਰਤਨ ਸੁਣਦੇ ਆ, ਕਥਾ ਸੁਣਦੇ ਆ, ਸੁਖਮਨੀ ਸਾਹਿਬ ਦੀ ਬਾਣੀ ਤਨ ਦੇ ਰੋਗ ਵੀ ਰਾਜੀ ਕਰਦੀ ਹੈ, ਅੱਜ ਕਿਉਂ ਨਾ ਸਹਾਰਾ ਲਈਏ, ਫਸੇ ਆ ਸਫ਼ਰ 'ਚ ਵੀ ਆ। ਹੁਣ ਗੋਬਿੰਦ ਧਾਮ ਤੋਂ ਕਿਹਦਾ ਦਿਲ ਕਰਦਾ ਵੀ ਮੈਂ ਹੇਮਕੁੰਟ ਸਾਹਿਬ ਨਾ ਜਾਵਾਂ, ਵਾਪਸ ਆ ਜਾਵਾਂ? ਹੁੰਦਾ ਹੀ ਹੈ ਨਾ, ਇੱਥੋਂ ਤੱਕ ਗਿਆ ਹੁਣ ਕਰਕੇ ਆਵਾਂ। ਦੱਸ ਗੱਲ ਜਿਹੜੀ ਵਿਸ਼ਵਾਸ ਦੀ, ਉਹਨਾਂ ਦੇ ਜਦੋਂ ਇਹ ਗੱਲ ਦਿਮਾਗ 'ਚ ਆਈ, ਉਹਨੇ ਬਾਕੀਆਂ ਨੂੰ ਦੱਸੀ, ਤੇ ਜਿਹੜਾ ਸਾਧ ਸੰਗਤ ਸਰੀਰ ਪੱਥਰੀ ਦੀ ਦਰਦ ਨਾਲ ਢਿੱਲਾ ਸੀ ਨਾ, ਉਹਨੂੰ ਚੌਂਕੜੀ ਮਾਰ ਕੇ ਬਹਾਇਆ ਤੇ ਪੰਜੇ ਆਸੇ-ਪਾਸੇ ਬਹਿ ਗਏ ਤੇ ਅਰਦਾਸ ਕੀਤੀ, ਮਹਾਰਾਜ ਸੁਖਮਨੀ ਸਾਹਿਬ ਦੇ ਪਾਠ ਦੀ ਸੇਵਾ ਲਓ ਆਪਣੇ 5 ਸੇਵਾਦਾਰਾਂ ਕੋਲੋਂ। ਹੁਣ ਇੱਕ ਲੜਕਾ ਪੰਕਤੀ ਉੱਚੀ ਬੋਲਦਾ ਤੇ ਬਾਕੀ ਦੂਸਰੀ ਪੰਕਤੀ ਬੋਲਦੇ ਆ। ਉਹਨੂੰ ਵਿੱਚ ਬਹਾਇਆ ਬਈ ਚਿੱਤ ਜੋੜ ਕੇ ਦਿਲ ਕਰੇ ਬੋਲ, ਨਹੀਂ ਤੇ ਸੁਣ। ਆਹਾ, ਇਹ ਉਹਨਾਂ ਨੌਜਵਾਨ ਵੀਰਾਂ ਨੇ ਦੱਸਿਆ ਸਾਧ ਸੰਗਤ, ਜਦੋਂ ਇੰਜ ਸੁਖਮਨੀ ਸਾਹਿਬ ਦਾ ਪਾਠ ਉਹਨੂੰ ਸਰਵਣ ਕਰਾਇਆ, ਪੰਜਾਂ ਸਿੰਘਾਂ ਨੇ ਸੁਖਮਨੀ ਸਾਹਿਬ ਦਾ ਪਾਠ ਕੀਤਾ, ਅਰਦਾਸ ਕੀਤੀ, ਤੇ ਕਹਿੰਦੇ ਅੱਜ ਤੱਕ ਇਹ ਚੀਜ਼ ਨੂੰ ਸੁਣਦੇ ਸਾਂ, ਸੁਖਮਨੀ ਸਾਹਿਬ ਦੀ ਬਾਣੀ ਤਨ ਦੇ ਰੋਗ ਰਾਜੀ ਕਰਦੀ, ਪਰ ਜਦੋਂ ਕੋਈ ਗੱਲ ਬੀਤੇ ਨਾ ਸਾਹਮਣੇ, ਉਦੋਂ ਬੰਦਾ ਸ਼ਰਧਾ ਦੀ ਪੌੜੀ ਚੜ੍ਹਦਾ, ਉਦੋਂ ਚੜ੍ਹਦਾ ਜਦੋਂ ਸਾਹਮਣੇ ਕੋਈ ਨਜ਼ਰ ਆ ਜੇ। ਅੰਬ ਅੰਬ ਕਹਿਣਾ ਕੁਝ ਹੋਰ ਹੁੰਦਾ, ਖਾਣਾ ਕੁਝ ਹੋਰ ਹੁੰਦਾ, ਸਵਾਦ ਲੈਣਾ ਕੁਝ ਹੋਰ ਹੁੰਦਾ। ਕਹਿਣ ਲੱਗੇ ਜਦੋਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਕਰਕੇ ਹੁਣ ਤੁਰੇ ਆ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਨੂੰ, ਕਹਿੰਦੇ ਉਹ ਲੜਕਾ ਹੱਸਦਾ ਗਿਆ ਤੇ ਹੱਸਦਾ ਆਇਆ। ਧਿਆਨ ਦੇਣਾ, ਸਾਰਾ ਰਾਹ ਕਹਿੰਦੇ ਸਿਫਤਾਂ ਕਰਦੇ ਗਏ ਗੁਰੂ ਅਰਜਨ ਦੇਵ ਮਹਾਰਾਜ, ਇਹਦੇ ਚ ਕੀ ਭਰਿਆ ਈ, ਕੀ ਭਰਿਆ ਈ, ਕਿਹੜੀ ਤਾਕਤ ਭਰੀ ਆ।
ਉਹਨਾਂ ਨੇ ਦੱਸਿਆ ਕਿ ਸਾਧ ਸੰਗਤ ਵਾਪਸੀ ਗੋਬਿੰਦ ਧਾਮ, ਗੋਬਿੰਦ ਘਾਟ, ਰਿਸ਼ੀਕੇਸ਼, ਅੰਮ੍ਰਿਤਸਰ, ਅੰਮ੍ਰਿਤਸਰ ਦੇ ਮੁੰਡੇ ਸੀ। ਕਹਿੰਦੇ ਅੰਮ੍ਰਿਤਸਰ ਆ ਕੇ ਅਗਲੇ ਦਿਨ ਫਿਰ ਦਰਦ ਛਿੜਿਆ। ਗੁਰੂ ਦੀ ਬਾਣੀ ਦੇ ਇੱਕ ਪਾਠ ਸੁਣਨ ਕਰਕੇ ਗੁਰੂ ਮਹਾਰਾਜ ਨੇ ਉਹ ਯਾਤਰਾ ਜਿਹੜੀ ਰੋ ਕੇ ਤੇ ਕਲਪ ਕੇ ਤੇ ਉਲਟੀਆਂ ਨਾਲ ਬਤੀਤ ਹੋਣੀ ਸੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹ ਸਾਰਾ ਹੱਸਦੇ ਪਿਆਰ ਵਿੱਚ ਬਤੀਤ। ਧਿਆਨ ਦੇਣਾ, ਇਹਦਾ ਓਟ ਆਸਰਾ ਕੋਈ ਲਵੇ, ਸ਼ਰਧਾ ਨਾਲ ਲਵੇ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪੜ੍ਹੇ ਲਿਖੇ ਡਾਕਟਰ ਜਿਨ੍ਹਾਂ ਨੇ ਆਪਣੀਆਂ ਕਿਤਾਬਾਂ ਵਿੱਚ ਫੈਸਲਾ ਦਿੱਤਾ ਹੈ ਔਰ ਫੈਸਲੇ ਦਿੱਤੇ ਨੇ ਕੈਂਪ ਲਾ ਕੇ। ਜਿਹੜੀ ਤੁਹਾਡੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਹੈ, ਗੁਰਦੁਆਰਾ ਮਾਤਾ ਕੌਲਾਂ ਜੀ, ਐਤਵਾਰ ਸਵੇਰੇ ਸੁਖਮਨੀ ਸਾਹਿਬ ਦਾ ਪਾਠ, ਉੱਥੇ ਵੀ ਇਹ ਅੱਜ ਤੋਂ 8-10 ਸਾਲ ਦੀ ਗੱਲ ਏ, ਉੱਥੇ ਵੀ ਉਹ ਡਾਕਟਰਾਂ ਦੀ ਟੀਮ ਆਂਦੀ ਰਹੀ ਤੇ ਜਿਹੜੇ ਘਰ ਪਾਠ ਹੁੰਦੇ ਸੀ ਨਾ, ਤੇ ਉਹ ਮੇਜ਼ ਲਾ ਲੈਂਦੇ ਸੀ ਡਾਕਟਰ। ਜਿਹਨੂੰ ਭੇਜਣਾ ਉਹਦਾ ਬਲੱਡ ਪ੍ਰੈਸ਼ਰ ਚੈੱਕ ਕਰਕੇ ਭੇਜਣਾ। ਆਖੋ ਸਤਨਾਮ। ਸੰਗਤ ਚੱਲਿਆ, ਸਾਰੀ ਸੰਗਤ ਸੁਖਮਨੀ ਸਾਹਿਬ ਪਾਠ ਕਰਦੀ, ਫਿਰ ਘੰਟਾ ਕੀਰਤਨ ਹੁੰਦਾ। ਤੇ ਜਿੰਨਾ ਜਿੰਨਾ ਨੂੰ ਵੀ ਬਲੱਡ ਪ੍ਰੈਸ਼ਰ ਦਾ ਹੋਣਾ ਨਾ, ਵੱਧ ਹੋਣਾ ਜਾਂ ਘੱਟ ਹੋਣਾ, ਤੇ ਉਹਨਾਂ ਨੇ ਪੂਰਾ ਨਾਂ ਲਿਖਣਾ, ਉਮਰ ਸਾਰੀ, ਤੇ ਜਦੋਂ ਭੋਗ ਪੈਣਾ ਤੇ ਫਿਰ ਬਾਹਰ ਨਿਕਲਦੇ ਆ ਉਹਨਾਂ ਦੇ ਬਲੱਡ ਪ੍ਰੈਸ਼ਰ ਚੈੱਕ ਕਰਨੇ ਤੇ ਠੀਕ ਹੋਣੇ। ਉਹਨਾਂ ਨੇ ਆਪਣੇ ਕੈਂਪ ਲਾ ਲਾ ਕੇ ਵੇਰਵਿਆਂ ਸਹਿਤ ਨਿਚੋੜ ਦਿੱਤਾ, ਨਿਚੋੜ ਕੇ ਜਿਹੜਾ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹੇ, ਇਹ ਬਲੱਡ ਪ੍ਰੈਸ਼ਰ ਤੇ ਕਈ ਤਰ੍ਹਾਂ ਦੇ ਚਿੰਤਾ ਦੇ ਰੋਗਾਂ ਤੋਂ ਉਹ ਸਰੀਰ ਬਚੇ ਰਹਿੰਦੇ ਨੇ। ਇਹ ਉਹਨਾਂ ਦੀਆਂ ਕਿਤਾਬਾਂ ਪੜ੍ਹ ਲਓ, ਗੁਰੂ ਨਾਨਕ ਯੂਨੀਵਰਸਿਟੀ ਦੇ ਪੜ੍ਹੇ ਲਿਖੇ ਡਾਕਟਰਾਂ ਦੀਆਂ ਟੀਮਾਂ ਦੇ ਕੈਂਪ ਲਗਾ ਕੇ ਨਿਚੋੜ ਕਰਕੇ ਇਹ ਫੈਸਲੇ ਨੇ ਕਿ ਸੁਖਮਨੀ ਸਾਹਿਬ ਦੀ ਬਾਣੀ ਤਨ ਦੇ ਰੋਗ ਵੀ ਰਾਜੀ ਕਰਦੀ। ਆਖੋ ਸਤਨਾਮ। ਉਹ ਬਖਸ਼ਿਸ਼ ਹੋਈ ਵਜ਼ੀਰ ਖਾਂ ਤੇ। ਭਾਈ ਭਾਗੂ ਜਿੰਨੇ ਸਮਾਂ ਦਿੱਤਾ, ਆਖੋ ਸਤਨਾਮ। ਕਮਾਈ ਵੀ ਦੇਣੀ ਪੈਂਦੀ ਏ, ਦੇਣੀ ਪੈਂਦੀ। ਬਾਕੀ ਦੁਨੀਆ ਸੰਸਾਰ ਹੈ। ਮੈਂ ਪੁੱਛੋ ਮੰਡੀ ਵਾਲਿਆਂ ਦਾ ਇਹ ਬਚਨ ਪੜ੍ਹਿਆ ਸੀ ਕਿਤਾਬਾਂ 'ਚ ਕਿ ਜਿਹੜਾ ਸਾਧੂ ਸੰਤ ਮਹਾਤਮਾ ਲੋਕਾਂ ਘਰ ਰੋਟੀਆਂ ਹੀ ਖਾਂਦਾ ਰਹਿੰਦਾ, ਉਹ ਚੰਦ ਮਹੀਨਿਆਂ ਵਿੱਚ ਹੀ ਨਾ ਸਭ ਕੁਝ ਆਪਣਾ ਖਾਲੀ ਕਰਵਾ ਕੇ ਬਹਿ ਜਾਂਦਾ ਹੈ। ਅੱਜ ਇੱਥੇ ਪ੍ਰਸ਼ਾਦਾ, ਕੱਲ ਉੱਥੇ ਤੇ ਅੱਜ ਉੱਥੇ ਤੇ ਕੱਲ ਉੱਥੇ। ਉਹਨਾਂ ਦਾ ਬਚਨ ਦਾਸ ਨੇ ਪੜ੍ਹਿਆ ਮਹਾਂਪੁਰਸ਼ਾਂ ਦਾ, ਬਾਬਾ ਹਰਨਾਮ ਸਿੰਘ ਜੀ ਦਾ, ਜਿਹੜਾ ਰੰਗਿਆ ਹੋਇਆ ਗੁਰੂ ਕਾ ਸਿੱਖ ਅਗਰ ਕਿਸੇ ਘਰ ਪ੍ਰਸ਼ਾਦਾ ਛਕੇ, 5 ਪਾਠ ਜਪਜੀ ਸਾਹਿਬ ਉਸ ਪਰਿਵਾਰ ਦੇ ਨਾਂ ਦੇ ਘਰ ਆ ਕੇ ਕਰੇ।
ਅਗਰ ਕਿਸੇ ਪਰਿਵਾਰ ਦਾ ਕੱਪੜਾ ਗ੍ਰਹਿਣ ਕਰੇ ਤੇ 25 ਪਾਠ ਜਪਜੀ ਸਾਹਿਬ ਉਹਦੇ ਨਾਂ ਦੇ ਕਰੇ। ਅਗਰ ਕਿਸੇ ਦਾ ਧਨ ਗ੍ਰਹਿਣ ਕਰੇ ਤੇ 101 ਪਾਠ ਜਪਜੀ ਸਾਹਿਬ ਉਹਦੇ ਨਾਂ ਦੇ ਕਰੇ। ਇਹ ਪੁੱਛੋ ਮੰਡੀਆਂ ਦਾ ਬਚਨ, ਉਹ 12 ਭਾਗ ਮਿਲਦੇ, ਪੜ੍ਹ ਲਿਓ, ਜ਼ਰੂਰ ਪੜ੍ਹਿਆ ਕਰੋ, ਬੜਾ ਕੁਝ ਲੱਭਦਾ ਜ਼ਿੰਦਗੀ ਦੇ ਚੱਲਣ ਲਈ। ਨਹੀਂ ਤੇ ਕਮਾਈ ਤੇ ਫਿਰ ਜਾਂਦੀ। ਸੰਸਾਰ ਤੇ ਭਰਿਆ ਪਿਆ ਦੁੱਖਾਂ ਨਾਲ ਭਰਿਆ ਪਿਆ। ਇਹ ਭਾਈ ਭਾਗੂ ਨੇ ਕਿਰਪਾ ਕੀਤੀ, ਸਮਝ ਲਓ ਬਈ ਮੈਂ ਤੈਨੂੰ 40 ਦਿਨ ਆ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਸੁਣਾਵਾਂਗਾ। ਉਹ ਗੁਰਸਿੱਖ, ਇਹ ਕੋਈ ਛੋਟਾ ਕੰਮ ਨਹੀਂ। ਜਿਹੜਾ ਬਾਜ਼ਾਰ ਚੋਂ ਲੰਘਦਿਆਂ ਗੁਰਬਾਣੀ ਉੱਚੀ ਪੜ੍ਹਿਆਂ ਲੰਘਦਾ, ਇਹਦਾ ਮਤਲਬ ਹੈ ਉਹ ਅਭਿਆਸੀ ਸਿੱਖ ਹੋਏਗਾ, ਔਰ ਉਸ ਸਿੱਖ ਨੇ ਸ਼ਰਮ ਵੀ ਲਾਈ ਹੋਏਗੀ। ਨਹੀਂ ਤੇ ਲਾਜ ਆ ਜਾਂਦੀ, ਬੰਦਾ ਕਹੇ ਮੈਂ ਉੱਚੀ ਬਾਣੀ ਪੜ੍ਹਦਿਆਂ ਲੰਘਾ, ਆਖੋ ਸਤਨਾਮ, ਇਹਦੇ ਤੋਂ ਹੀ ਟੱਪ ਗਿਆ ਹੋਏਗਾ। ਹਰ ਜਸ ਕਹਤੇ ਲਾਜ ਨਾ ਆਵੇ। 80% ਰੋਗ ਰਾਜੀ ਹੋ ਗਿਆ। ਐ ਸ਼ਰਧਾ ਦਾ ਥੜਾ ਜਿਹਨੂੰ ਕਹਿੰਦੇ ਨਾ, ਭਰਿਆ ਪਿਆ, ਭਰ ਗਿਆ, ਭਰ ਗਿਆ। ਇਹ ਤੇ ਜਿਹੜਾ ਦੁਖੀ ਉਹਨੂੰ ਪੁੱਛੋ, ਜਦੋਂ ਦੁੱਖ ਉਹਦਾ ਕਲੀਅਰ ਹੁੰਦਾ ਨਾ, ਉਹਨੂੰ ਪੁੱਛੋ ਕਿੰਨੀ ਰਿਲੀਫ ਮਿਲਦੀ ਹੈ, ਕਿੰਨੀ ਰਿਲੀਫ, ਇਹ ਉਹ ਦੱਸ ਸਕਦਾ। ਵਜ਼ੀਰ ਖਾਨ ਨੇ ਬੇਨਤੀ ਕੀਤੀ, ਸਿੱਖਾਂ ਤੇਰਾ ਸ਼ੁਕਰਾਨਾ, ਕਿਰਪਾ ਕਰ ਉਹਦੇ ਵੀ ਦਰਸ਼ਨ ਕਰਾ ਦੇ ਜਿੰਨੇ ਬਾਣੀ ਉਚਾਰੀ ਏ। ਅੰਮ੍ਰਿਤਸਰ ਗੁਰੂ ਅਰਜਨ ਦੇਵ ਜੀ। ਉਹ ਵਜ਼ੀਰ ਖਾਂ ਅੰਮ੍ਰਿਤਸਰ ਆਇਆ ਤੇ ਗੁਰੂ ਅਰਜਨ ਦੇਵ ਜੀ ਦੇ ਜਦੋਂ ਦਰਸ਼ਨ ਕੀਤੇ ਤੇ ਨਾਲ ਬੇਨਤੀ ਕੀਤੀ, ਮਹਾਰਾਜ ਤੁਸੀਂ ਜਿਹੜੀ ਸੁਖਮਨੀ ਸਾਹਿਬ ਜੀ ਦੀ ਬਾਣੀ ਰਚੀ ਏ, ਮੇਰਾ ਜਲੋਦਰ ਦਾ ਰੋਗ ਉਸ ਬਾਣੀ ਦੇ ਸੁਣਨ ਨਾਲ 80% ਰਾਜੀ ਹੋ ਗਿਆ। ਹੇ ਗੁਰੂ ਸਾਹਿਬ ਕਿਰਪਾ ਕਰੋ, ਕਿਰਪਾ ਕਰੋ, ਬਾਕੀ ਦਾ ਰੋਗ ਵੀ ਰਾਜੀ ਹੋ ਜਾਵੇ। ਤੇ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਜੀ ਵੱਲ ਇਸ਼ਾਰਾ ਕਰਤਾ, ਕਹਿੰਦੇ ਉਹ ਬਾਬਾ ਬੁੱਢਾ ਜੀ ਸੇਵਾ ਕਰਦੇ ਪਏ ਨੇ, ਉਹਨਾਂ ਨੂੰ ਬੇਨਤੀ ਕਰ ਜਾ ਕੇ। ਤੇ ਬਾਬਾ ਬੁੱਢਾ ਜੀ ਨੇ ਟੋਕਰੀਆਂ ਚੁਕਾ ਰਹੇ ਸੀ। ਦੇਖੋ ਗੁਰੂ ਘਰ ਦੇ ਹਰਮੰਦਰ ਸਾਹਿਬ ਦੇ ਪਹਿਲੇ ਮੁੱਖ ਗ੍ਰੰਥੀ ਕਿਰਤੀ, ਆਖੋ ਸਤਨਾਮ, ਕਿਰਤੀ ਹੋਏ ਨੇ ਜੱਟ, ਟੋਕਰੀਆਂ ਚੁਕਾਉਂਦੇ ਪਏ ਆ। ਤੇ ਵਜ਼ੀਰ ਖਾਂ ਉਹਨਾਂ ਨੂੰ ਜਾ ਕੇ ਕਹਿੰਦਾ, ਜੀ ਮੈਨੂੰ ਗੁਰੂ ਸਾਹਿਬ ਨੇ ਤੁਹਾਡੇ ਕੋਲ ਭੇਜਿਆ, ਜਲੋਦਰ ਦਾ ਰੋਗ ਸੁਖਮਨੀ ਸਾਹਿਬ ਸੁਣਨ ਨਾਲ 80% ਰਾਜੀ ਹੋ ਗਿਆ, ਬਾਕੀ ਵੀ ਕਿਰਪਾ ਹੋ ਜੇ, ਕਿਰਪਾ ਕਰੋ ਰਾਜੀ ਹੋ ਜੇ। ਤੇ ਬਾਬਾ ਬੁੱਢਾ ਜੀ ਮੌਜ ਆ ਗਈ।
ਸੋਚਦੇ ਨੇ ਵੇਖੀਏ ਅੰਦਰੋਂ ਹੀ ਆਇਆ ਕਿ ਪਦਾਰਥਾਂ ਦਾ ਹੀ ਕੰਮ ਹੈ। ਆਖੋ ਸਤਨਾਮ। ਅੰਦਰੋਂ ਆਇਆ। ਤੂੰ ਵਜ਼ੀਰ ਖਾਨ ਸੀ, ਜਹਾਂਗੀਰ ਦਾ ਇਤਬਾਰੀ ਅਹਿਲਕਾਰ ਸੀ। ਤੇ ਬਾਬਾ ਬੁੱਢਾ ਜੀ ਨੇ ਪਰਚਾ ਪਾਤਾ। ਕਹਿਣ ਲੱਗੇ ਅਸੀਂ ਰੋਗ ਰਾਜੀ ਕਰਨ ਡਏ, ਅਸੀਂ ਟੋਕਰੀਆਂ ਚੁੱਕਣ ਵਾਲੇ, ਚੱਲ ਪਾਸੇ ਹੋ ਕੇ ਖੜਾ ਹੋ ਜਾ। ਐਸਾ ਸਖਤੀ ਦਾ ਲਫ਼ਜ਼ ਕਿਹਾ ਵੀ ਜੇ ਤੇ ਅੰਦਰੋਂ ਆਇਆ ਹੋਏਗਾ ਤੇ ਸਹਾਰ ਜੇਗਾ, ਨਹੀਂ ਤੇ ਭੱਜ ਜੇਗਾ। ਮੈਂ ਜਹਾਂਗੀਰ ਦਾ ਇਤਬਾਰੀ ਅਹਿਲਕਾਰ ਤੇ ਮੈਨੂੰ ਕਿਵੇਂ ਬੋਲੇ ਨੇ? ਗੱਜ ਕੇ ਆਖੋ ਸਤਨਾਮ। ਇਹ ਕਿਤੇ ਕਿਤੇ ਗੁਰੂ ਚੈੱਕ ਵੀ ਕਰਦਾ ਜੇ, ਚੈੱਕ ਵੀ ਕਰਦਾ। ਅੰਦਰੋਂ ਆਇਆ ਕਿਉਂ ਜੀ? ਕੁਰਬਾਨ ਜਾਈਏ ਵਜ਼ੀਰ ਖਾਂ ਦੇ, ਨਹੀਂ ਤੇ ਮਨ ਵਿੱਚ ਕਿਸੇ ਤਰ੍ਹਾਂ ਦੀ ਵੀ ਤਰੇੜ ਆ ਸਕਦੀ ਸੀ। ਮੈਂ ਜਹਾਂਗੀਰ ਦਾ ਇਤਬਾਰੀ ਅਹਿਲਕਾਰ, ਮੈਨੂੰ ਕਿਵੇਂ ਬੋਲੇ ਨੇ? ਇੱਕ ਸਾਈਡ ਤੇ ਖੜਾ ਹੋ ਗਿਆ ਤੇ ਅੱਖਾਂ 'ਚ ਅੱਥਰੂ ਵਗ ਰਹੇ ਨੇ ਵੀ ਇਹਨਾਂ ਮੈਨੂੰ ਕਿਹਾ ਚੱਲ ਪਾਸੇ ਹੋ ਕੇ ਖੜਾ ਹੋ ਜਾ, ਮੈਂ ਹੁਕਮ ਮੰਨਣਾ, ਪਾਸੇ ਹੋ ਕੇ ਖੜਾ ਹੋਣਾ। ਕਹਿੰਦੇ 10 ਮਿੰਟ, 20 ਮਿੰਟ, 25 ਮਿੰਟ ਬਾਅਦ ਬਾਬਾ ਬੁੱਢਾ ਜੀ ਵੇਖਦੇ ਉੱਥੇ ਹੀ ਖੜਾ ਹੈ। ਕਹਿੰਦੇ ਅੰਦਰੋਂ ਆਇਆ। ਆਖੋ ਸਤਨਾਮ। ਅੰਦਰੋਂ ਆਇਆ। ਹਾਏ ਹਾਏ, ਅਰਦਾਸ ਕਰੋ, ਜੇ ਸੁੱਖ ਦੇਣ ਤਾਂ ਤੁਝੇ ਅਰਾਧੀ ਦੁੱਖ ਵੀ, ਐਸਾ ਪਿਆਰ ਸਾਡਾ ਗੁਰੂ ਦੇ ਚਰਨਾਂ ਨਾਲ ਹੋ ਜਾਵੇ, ਅੰਦਰੋਂ ਉਹਦੇ ਚਰਨਾਂ ਨਾਲ ਸਾਂਝ ਪਵੇ। ਕਿਤੇ ਕਿਤੇ ਚੈੱਕ ਕਰਦਾ, ਉਹ ਚੈੱਕ ਕਰਦਾ। ਬਾਬਾ ਬੁੱਢਾ ਜੀ ਨੇ 20-25 ਮਿੰਟ ਵੇਖਿਆ ਖੜਾ, ਅੱਖਾਂ 'ਚੋਂ ਅੱਥਰੂ ਵਗ ਰਹੇ ਨੇ, ਅੰਦਰੋਂ ਆਇਆ, ਅੰਦਰੋਂ ਆਇਆ। ਤੇ ਕਹਿੰਦੇ ਸੇਵਾ ਕਰਦਿਆਂ ਕਰਦਿਆਂ ਆਪਣੇ ਤੇ ਵਡਿਆਈ ਨਹੀਂ ਲਈ, ਸੇਵਾ ਦੀ ਟੋਕਰੀ ਇਹਦੇ ਪੇਟ ਵਿੱਚ ਮਾਰੀ। ਆਖੋ ਸਤਨਾਮ। ਕਹਿੰਦੇ ਮੁਖ ਰਾਹੀਂ ਸਾਰਾ ਪਾਣੀ ਬਾਹਰ ਨਿਕਲ ਗਿਆ। ਪੇਟ 'ਚ ਪਾਣੀ ਭਰ ਜਾਂਦਾ ਜੀ ਜਦੋਂ ਮੁਖ ਰਾਹੀਂ ਪਾਣੀ ਬਾਹਰ ਨਿਕਲ ਗਿਆ ਤੇ ਬਾਬਾ ਬੁੱਢਾ ਜੀ ਕਹਿੰਦੇ ਇਹ ਵੀ ਕਿਰਪਾ ਸੁਖਮਨੀ ਸਾਹਿਬ ਨੇ ਕੀਤੀ ਹੈ, ਇਹ ਬਿੱਦ ਵੀ ਸੁਖਮਨੀ ਸਾਹਿਬ ਜੀ ਦੇ ਸੁਣਨ ਸਦਕਾ ਬਣੀ ਹੈ। ਗੁਰੂ ਪਿਆਰਿਓ, ਇਹ ਸੁਖਮਨੀ ਸਾਹਿਬ ਦੀ ਬਾਣੀ ਸਾਡੇ।